ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਕਾਂਗਰਸ ਪਾਰਟੀ ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ। ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਜਿਹੜਾ ਪਰਚਾ ਦਰਜ ਹੋਇਆ, ਪਰਚਾ ਕਿਸ ਆਧਾਰ ਤੇ ਦਰਜ ਹੋਇਆ, ਉਹ ਕਿਹੜੇ ਸਰੋਤ ਸਨ ਜਿਹੜਾ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਬਿਆਨ ਦਿੱਤਾ ਕਿ ਆਖਰਕਾਰ ਵਾਕਈ ਪੰਜਾਬ ਦੇ ਵਿੱਚ ਇੰਨੇ ਬੰਬ ਹੈਗੇ ਨੇ, ਤੇ ਉਸ ਤੋਂ ਬਾਅਦ ਲਗਾਤਾਰ ਜਿਹੜੀ ਬਿਆਨਬਾਜ਼ੀ ਵੀ ਹੋ ਰਹੀ ਹੈ, ਮੁੱਖ ਮੰਤਰੀ ਨੇ ਵੀ ਜਿਹੜਾ ਅੱਜ ਉਸ ਦਾ ਜਵਾਬ ਦਿੱਤਾ ਹੈ। ਇਸ ਤੇ ਅਸੀਂ ਪੂਰੀ ਜਿਹੜੀ ਹੈ ਗੱਲਬਾਤ ਕਰਾਂਗੇ ਕਿ ਵਾਕਈ ਉਹ ਕਿਹੜਾ ਸਰੋਤ ਸੀ ਜਿਸ ਦੇ ਆਧਾਰ ਤੇ ਪ੍ਰਤਾਪ ਸਿੰਘ ਬਾਜਵਾ ਨੇ ਠੋਕਵਾਂ ਜਿਹੜਾ ਜਵਾਬ ਆ ਉਹ ਦਿੱਤਾ ਹੈ। ਸੋ ਸਾਰੀ ਗੱਲਬਾਤ ਕਰਨ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ।
ਨਮਸਕਾਰ ਜੀ।
ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਪੰਜਾਬ ਦੀ ਦੋ ਤਿੰਨ ਦਿਨ ਹੋ ਗਏ ਲਗਾਤਾਰ ਹੀ ਚੱਲ ਰਿਹਾ ਵੀ ਪੰਜਾਬ ਦੇ ਵਿੱਚ ਇੰਨੇ ਬੰਬ ਨੇ, ਇੰਨੇ ਬੰਬ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਅੱਜ ਜਵਾਬ ਪੁੱਛ ਕੇ ਕਹਿੰਦੇ ਹੈ ਕਿੱਥੇ ਨੇ, ਥੋੜਾ ਸਰੋਤਾਂ ਦੀ ਜਾਣਕਾਰੀ ਸਾਂਝੀ ਕਰੋ।
ਦੇਖੋ, ਇਦਾਂ ਹੈਗਾ ਅਮਰਜੀਤ, ਇੱਕ ਅਕਸਰ ਆਪਾਂ ਕਈ ਵਾਰ ਦੇਖਦੇ ਹਾਂ ਕਿ ਜਿਹੜੇ ਸਿਆਸੀ ਲੀਡਰ ਹੁੰਦੇ ਆ ਚੋਣਾਂ ਦੌਰਾਨ ਵੀ ਕਈ ਵਾਰ ਕੀ ਹੈ ਕਿ ਜਿਵੇਂ ਚਾਹੇ ਉਹਦੇ 'ਚ ਨਰਿੰਦਰ ਮੋਦੀ ਹੋਣ, ਚਾਹੇ ਉਹਦੇ 'ਚ ਰਾਹੁਲ ਗਾਂਧੀ ਹੋਣ, ਤੇ ਕਈ ਵਾਰ ਹੋਰ ਵਿਰੋਧੀ ਧਿਰ ਦੇ ਨੇਤਾ ਨੇ ਜਿਹੜੇ ਜਾਂ ਪਾਰਟੀ ਦੇ ਸੱਤਾ ਧਿਰ ਦੇ ਵੀ ਹੁੰਦੇ ਨੇ, ਤਾਂ ਜਦੋਂ ਕੋਈ ਰੈਲੀ ਹੁੰਦੀ ਹੈ, ਕੋਈ ਇਲੈਕਸ਼ਨ ਹੁੰਦਾ, ਤਾਂ ਕਈ ਵਾਰ ਇਦਾਂ ਦੇ ਬਿਆਨਬਾਜ਼ੀ ਕਰ ਦਿੰਦੇ ਨੇ ਜਿਹੜੇ ਉਸ ਤੋਂ ਬਾਅਦ ਜਦੋਂ ਇਹ ਮਾਮਲਾ, ਪਹਿਲੀ ਗੱਲ ਤਾਂ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਜਿਹਦੇ ਖਿਲਾਫ ਦਿੱਤਾ ਜਾਂਦਾ, ਤਾਂ ਉਹ ਪਾਰਟੀਆਂ ਉਹਨਾਂ ਦੇ ਉੱਪਰ ਤੰਜ ਕੱਸਦੀਆਂ ਨਜ਼ਰ ਆਉਂਦੀਆਂ ਨੇ।
ਹੂੰ ਹੂੰ ਹੂੰ
ਤਾਂ ਕਈ ਵਾਰੀ ਅਜਿਹਾ ਟਾਈਮ ਹੁੰਦਾ ਕਿ ਜਦੋਂ ਦੂਜੀਆਂ ਧਿਰਾਂ ਜਿਹਦੇ ਖਿਲਾਫ ਉਹ ਬਿਆਨ ਦਿੱਤਾ ਹੁੰਦਾ ਉਹ ਅਦਾਲਤ ਚਲੇ ਜਾਂਦੀਆਂ ਨੇ, ਤਾਂ ਜਦੋਂ ਅਦਾਲਤ ਜਾਂਦੀਆਂ ਤਾਂ ਉੱਥੇ ਕਈ ਵਾਰ ਮਾਫੀਨਾਮੇ ਵੀ ਹੋ ਜਾਂਦੇ ਆ।
ਬਿਲਕੁਲ।
ਤੁਹਾਡੇ ਯਾਦ ਹੋਣਾ ਕਿ ਅਰਵਿੰਦ ਕੇਜਰੀਵਾਲ ਨੇ ਵੀ ਇੱਕ ਵਾਰੀ ਬਿਕਰਮ ਮਜੀਠੀਆ ਨੂੰ ਤਾਂ ਉਹਨਾਂ ਨੂੰ ਇੱਕ ਡਰੱਗ ਤਸਕਰ ਦੇ ਮੰਗ ਦੇ ਕਿਹਾ ਸੀਗਾ, ਤੇ ਉਸ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਮਾਫੀ ਮੰਗ ਕੇ ਆਪਣਾ ਖਹਿੜਾ ਛੁਡਾ ਲਿਆ ਸੀਗਾ, ਕੋਰਟ ਦੇ ਅੱਗੇ ਗਿਆ, ਠੀਕ ਹੈ।
ਦਾ ਬਿਲਕੁਲ ਜੀ ਤਾਂ ਤਾਂ ਉਸ ਮਾਫੀ ਮੰਗੀ ਨਾ, ਜਦੋਂ ਕੋਰਟ ਦੇ ਅੱਗੇ ਦਰਵਾਜ਼ੇ ਅੱਗੇ ਜਾਣਾ ਪਿਆ ਸੀ।
ਤਾਂ ਇਸ ਤੋਂ ਬਾਅਦ ਹੋਰ ਕਈ ਮਾਮਲੇ ਆ, ਉਸ ਤੋਂ ਬਾਅਦ ਰਾਹੁਲ ਗਾਂਧੀ ਆ, ਉਹਦੇ ਤੇ ਵੀ ਇੱਕ ਮਾਮਲਾ ਦਰਜ ਹੋਇਆ ਸੀਗਾ ਭਾਰਤੀ ਜਨਤਾ ਪਾਰਟੀ ਨੂੰ, ਤਾਂ ਉਹਨਾਂ ਨੂੰ ਇੱਕ ਵਾਰ ਤਾਂ ਆਪਣੀ ਮੈਂਬਰਸ਼ਿਪ ਤੱਕ ਗਵਾਉਣੀ ਪਈ ਸੀ, ਅਜਿਹਾ ਮਾਮਲਾ ਆਇਆ ਸੀ।
ਹੂੰ ਹੂੰ
ਤਾਂ ਇਸ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਨੇ ਕਿਸੇ ਪਾਰਟੀ ਦੇ ਖਿਲਾਫ ਬਿਆਨ ਨਹੀਂ ਦਿੱਤਾ, ਉਹਨਾਂ ਨੇ ਬਿਆਨ ਦਿੱਤਾ ਸੁਰੱਖਿਆ ਏਜੰਸੀਆਂ ਦੇ ਲਿਹਾਜ਼ ਦੇ ਨਾਲ ਕਿ ਪੰਜਾਬ ਦੇ ਵਿੱਚ ਜਿਹੜੇ ਸੁਰੱਖਿਆ ਦੇ ਹਾਲਾਤ ਨੇ ਉਹ ਬਹੁਤ ਮਾੜੇ ਆ।
ਹੂੰ
ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਪੰਜਾਹ ਗ੍ਰਨੇਡ ਆਏ ਨੇ ਜਾਂ ਬੰਬ ਆਏ ਨੇ, ਉਹ ਇਦਾਂ ਦੇ ਜਿਹੜਾ ਬਿਆਨਬਾਜ਼ੀ ਉਹ ਸਾਰਿਆਂ ਨੇ ਸੁਣਿਆ ਹੀ ਦਰਸ਼ਕਾਂ ਨੇ ਕਿ ਉਹਨਾਂ ਨੇ ਬਿਆਨ ਦਿੱਤਾ ਕੀ ਹੈ।
ਹਾਂ
ਤਾਂ ਉਹਦੇ 'ਚ ਹੁਣ ਉਹ ਬਿਆਨ ਆਇਆ ਕਿੱਥੋਂ ਆ?
ਹੂੰ
ਜੋ ਅੱਜ ਪਾਰਟੀ ਕਾਂਗਰਸ ਪਾਰਟੀ ਦੇ ਮੈਂਬਰ ਪਾਰਲੀਮੈਂਟ ਤੇ ਸਾਬਕਾ ਉਪ ਮੁੱਖ ਮੰਤਰੀ ਨੇ ਸੁਖਜਿੰਦਰ ਸਿੰਘ ਰੰਧਾਵਾ, ਉਹਨਾਂ ਨੇ ਇੱਕ ਆਪਣੇ ਪੇਜ ਦੇ ਉੱਪਰ ਇੱਕ ਖਬਰ ਸਾਂਝੀ ਕੀਤੀ ਆ।
ਜਦੋਂ ਹੂੰ
ਉਹ ਖਬਰ ਚੰਡੀਗੜ੍ਹ ਤੋਂ ਇੱਕ ਹਿੰਦੀ ਅਖਬਾਰ ਦੇ ਵਿੱਚ ਪ੍ਰਕਾਸ਼ਿਤ ਹੋਈ ਹੋਈ ਹੈ ਲਗਭਗ ਪਿਛਲੇ ਹਫਤੇ।
ਓਕੇ।
ਉਸ ਅਖਬਾਰ ਦੇ ਵਿੱਚ ਇੱਕ ਜ਼ਿਕਰ ਕੀਤਾ ਹੋਇਆ ਹੈ ਕਿ ਪੰਜਾਬ ਦੇ ਵਿੱਚ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਲਗਭਗ ਪਚਵੰਜਾ ਹੈਂਡ ਗ੍ਰਨੇਡ ਆਏ ਪੰਜਾਬ, ਜਿਹਦੇ ਚੋਂ ਸੋਲਾਂ ਹੈਂਡ ਗ੍ਰਨੇਡ ਵੱਖ-ਵੱਖ ਜਿਹੜੇ ਹਮਲੇ ਹੋਏ ਆ, ਸੋਲਾਂ ਹੈਂਡ ਗ੍ਰਨੇਡ ਹਮਲੇ ਹੋਏ ਆ ਥਾਣਿਆਂ ਦੇ ਬਾਹਰ ਹੋਏ ਆ, ਤਾਂ ਉੱਥੇ ਵਰਤੇ ਗਏ।
ਅੱਛਾ, ਪੰਜਾਬ ਦੇ ਵਿੱਚ ਹਾਂ, ਅੱਜ ਇਹ ਵਾਕਾ ਥਾਣਿਆਂ ਦੇ ਬਾਹਰ ਹੋਰ ਬਾਹਰ।
ਤੀਹ ਹੈਂਡ ਗ੍ਰਨੇਡ ਬਰਾਮਦ ਹੋ ਗਏ, ਜੋ ਉਹਨਾਂ ਦੀ ਖਬਰ ਦੇ ਲਿਹਾਜ਼ ਨਾਲ ਆਪਾਂ ਜੋ ਸੰਦਰਭ ਗੱਲ ਕਰ ਰਹੇ ਹਾਂ।
ਹੂੰ ਜਾਣ ਕਰ
ਤਾਂ ਹੁਣ ਉਹਨਾਂ ਦੇ ਮਤਲਬ ਕਹੀਏ ਆਪਾਂ ਪਚਵੰਜਾ ਆਏ, ਤੀਹ ਬਰਾਮਦ ਹੋ ਗਏ, ਸੋਲਾਂ ਹਮਲੇ ਹੋ ਗਏ, ਇਹਦਾ ਮਤਲਬ ਛਿਆਲੀ ਛਿਆਲੀ ਵਰਤ ਲਏ ਗਏ, ਟੋਟਲ ਛਿਆਲੀ ਹੋ ਗਏ ਵੱਖ-ਵੱਖ ਥਾਵਾਂ ਤੇ।
ਹੂੰ ਹਾਂ, ਅਜੇ ਪਏ ਨੇ, ਅੱਛਾ, ਜਾਣੀ ਕਿ ਵੱਖ-ਵੱਖ ਥਾਵਾਂ ਤੇ ਯੂਜ਼ ਹੋਇਆ।
ਹੁਣ ਪਚਵੰਜਾ ਦੇ ਵਿੱਚੋਂ ਛਿਆਲੀ ਜੋ ਕੱਢ ਲਓ ਤਾਂ ਲਗਭਗ ਨੌ ਅੱਠ ਨੌ ਜਿਹੜੇ ਹੈਗੇ ਨੇ ਉਹ ਕਿੱਥੇ ਗਏ?
ਹੂੰ ਹੂੰ
ਠੀਕ ਹੈ, ਉਹ ਜੇ ਆਪਾਂ ਖਬਰ ਨੂੰ ਦੇਖੀਏ ਤਾਂ ਹੋ ਸਕਦਾ ਹੈ ਪ੍ਰਤਾਪ ਸਿੰਘ ਬਾਜਵਾ ਅਜੇ ਉਸ ਖਬਰ ਦਾ ਬਿਊਰਾ ਨਹੀਂ ਦੇ ਰਹੇ।
ਹੂੰ
ਪ੍ਰਤਾਪ ਸਿੰਘ ਬਾਜਵਾ ਨੇ ਕੱਲ ਤੱਕ ਦਾ ਸਮਾਂ ਮੰਗਿਆ, ਅੱਜ ਉਹਨਾਂ ਨੂੰ ਬੁਲਾਇਆ ਗਿਆ ਸੀਗਾ ਤੇ ਕ੍ਰਾਈਮ ਬ੍ਰਾਂਚ ਵੱਲੋਂ ਪਰਚਾ ਦਰਜ ਹੋ ਗਿਆ ਉਹਨਾਂ ਤੇ, ਤਾਂ ਉਹਨਾਂ ਦੇ ਵਕੀਲ ਨੇ ਕ੍ਰਾਈਮ ਬ੍ਰਾਂਚ ਜਾ ਕੇ ਇੱਕ ਦਿਨ ਦਾ ਸਮਾਂ ਮੰਗਿਆ ਤੇ ਕ੍ਰਾਈਮ ਬ੍ਰਾਂਚ ਨੇ ਉਹਨਾਂ ਨੂੰ ਇੱਕ ਸਮਾਂ ਦਾ ਦੇ ਦਿੱਤਾ।
ਹੂੰ ਦੇ ਦੇ
ਸੁਖਜਿੰਦਰ ਸਿੰਘ ਰੰਧਾਵਾ ਨੇ ਉਹ ਪੋਸਟ ਸ਼ੇਅਰ ਕਰਤੀ ਕਿ ਇਹ ਪੋਸਟ ਅਸੀਂ ਪੜ੍ਹ ਲਈ, ਹੋ ਸਕਦਾ ਇਹ ਪੋਸਟ ਸੀਐਮ ਨੇ ਨਾ ਪੜ੍ਹੀ ਹੋਵੇ, ਉਹਨਾਂ ਨੇ ਇਹ ਵੀ ਗੱਲ ਲਿਖੀ ਆ ਵਿੱਚ।
ਹੂੰ ਹਾਂ, ਇਹ ਵੀ ਗੱਲ।
ਤਾਂ ਹੁਣ ਕੀ ਵਾਕਈ ਪ੍ਰਤਾਪ ਸਿੰਘ ਬਾਜਵਾ ਤੋਂ ਪੁੱਛੇ ਤਾਂ ਸੂਤਰ ਜਾ ਰਹੇ ਆ?
ਹਾਂ
ਪ੍ਰਤਾਪ ਸਿੰਘ ਬਾਜਵਾ ਤੇ ਜਿਹੜਾ ਪਰਚਾ ਦਰਜ ਹੋਇਆ ਉਹ ਕੋਈ ਇਹ ਨਹੀਂ ਹੋਇਆ ਕਿ ਤੁਸੀਂ ਆਹ ਕੰਮ ਕੀਤਾ ਜਾਂ ਤੁਸੀਂ ਆਹ ਗੁਨਾਹ ਕੀਤਾ ਹੈ, ਉਹਦੇ ਉੱਪਰ ਪਰਚਾ ਹੁੰਦਾ ਇਹੀ ਹੋਇਆ ਕਿ ਤੁਹਾਡੇ ਕੋਲੇ ਜਾਣਕਾਰੀ ਆਈ ਤਾਂ ਆਈ ਕਿਵੇਂ, ਠੀਕ ਹੈ, ਤੁਹਾਡੇ ਸੂਤਰ ਕਿਹੜੇ ਆ।
ਆ ਆਈ ਕਿ ਆ ਵੀ ਕਿਹੜੀ ਏਜੰਸੀ ਵਾਲਿਆਂ ਨੇ ਦਿੱਤੀ ਆ ਤੁਹਾਨੂੰ ਮਿਲ ਕੇ? ਹਾਂ ਬਿਲਕੁਲ।
ਹੋ ਸਕਦਾ ਜਾਂ ਤਾਂ ਉਹ ਅਜੇ ਦੱਸਣਾ ਨਹੀਂ ਚਾਹੁੰਦੇ, ਜਾਂ ਉਹ ਚਾਹੁੰਦੇ ਨੇ ਕਿ ਜਦੋਂ ਮੇਰੀ ਕੋਈ ਪੇਸ਼ੀ ਹੋਏਗੀ ਜਾਂ ਜਦੋਂ ਪੁੱਛਗਿੱਛ ਹੋਏਗੀ ਤਾਂ ਉੱਥੇ ਮੈਂ ਖਬਰ ਦੀ ਜਿਹੜੀ ਕਟਿੰਗ ਹੈ ਜਾ ਕੇ ਕਰ ਦਾਂਗਾ ਵੀ ਦੇਖੋ ਜੀ ਆਹ ਸੂਤਰ ਨੇ।
ਹੂੰ ਹੂੰ ਹਾਂ ਬਿਲਕੁਲ।
ਤਾਂ ਫਿਰ ਕੀ ਹੁਣ ਉਹ ਪੱਤਰਕਾਰ ਤੋਂ ਪੁੱਛੋਗੇ ਕਿ ਤੁਹਾਡੇ ਸੂਤਰ ਕਿਹੜੇ ਆ?
ਹੂੰ
ਜਦੋਂ ਖਬਰ ਲੱਗੀ ਹਫ਼ਤਾ ਪਹਿਲਾਂ ਕਰੀਬ, ਜਦੋਂ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋਇਆ, ਤਾਂ ਉਹਨਾਂ ਦਿਨਾਂ ਦੇ ਵਿੱਚ ਉਹ ਜਿਹੜੀ ਖਬਰ ਪ੍ਰਕਾਸ਼ਿਤ ਹੋਈ ਹੈ, ਉਸ ਖਬਰ ਦੇ ਵਿੱਚ ਇੱਕ ਇਹ ਵੀ ਜ਼ਿਕਰ ਕੀਤਾ ਹੋਇਆ ਕਿ ਕਾਫੀ ਦੇਰ ਪਹਿਲਾਂ ਪੰਜਾਬ ਦੀਆਂ ਏਜੰਸੀਆਂ ਕੋਲ ਇੱਕ ਇਨਪੁਟ ਸੀ ਕਿ ਇੱਕ ਵੱਡੇ ਹਿੰਦੂ ਨੇਤਾ ਦੇ ਉੱਪਰ ਹਮਲਾ ਹੋਣ ਵਾਲਾ, ਤੇ ਇਹਦਾ ਬਿਆਨ ਵੀ ਆਇਆ ਸੀ।
ਦੇ ਘਰ ਹਟਾਇਆ। ਹੂੰ ਹਾਂ, ਇਹ ਇਹਦਾ ਬਿਆਨ ਵੀ ਆਇਆ ਸੀ ਕਿਤੇ।
ਤਾਂ ਕੀ ਉਸ ਤੋਂ ਬਾਅਦ ਮਨੋਰੰਜਨ ਕਾਲੀਆ ਦੇ ਘਰ ਤੇ ਹਮਲਾ ਹੋ ਗਿਆ?
ਹੂੰ
ਵੈਸੇ ਤਾਂ ਮਨੋਰੰਜਨ ਕਾਲੀਆ ਕਿਸੇ ਵਾਦ ਵਿਵਾਦਾਂ 'ਚ ਪੈਂਦੇ ਨਹੀਂਗੇ, ਉਹ ਪਹਿਲਾਂ ਕੈਬਨਿਟ ਮੰਤਰੀ ਵੀ ਰਹੇ ਨੇ, ਵਾਦਾਂ ਵਾਦਾਂ 'ਚ ਰਹਿੰਦੇ ਹੀ ਨਹੀਂਗੇ, ਉਹ ਰਹੇ ਨਹੀਂਗੇ, ਪਰ ਉਹਨਾਂ ਦੇ ਫਿਰ ਵੀ ਹਮਲਾ ਹੋ ਗਿਆ।
ਬਿਲਕੁਲ। ਹੂੰ
ਚਲੋ ਖੈਰ ਉਹ ਗੱਲ ਪੁਰਾਣੀ ਹੋ ਗਈ। ਹੁਣ ਗੱਲ ਇਹ ਹੈ ਕਿ ਪ੍ਰਤਾਪ ਸਿੰਘ ਬਾਜਵਾ ਦਾ ਜਾਂ ਤਾਂ ਸਰੋਤ ਉਹ ਖਬਰ ਹੈ, ਜਾਂ ਫਿਰ ਪ੍ਰਤਾਪ ਸਿੰਘ ਬਾਜਵਾ ਹੋਰ ਕਿਹੜਾ ਸਰੋਤ ਲੈ ਕੇ ਆਉਣਗੇ, ਇਹ ਹਲੇ ਕੱਲ ਪਤਾ ਲੱਗੇਗਾ।
ਹੂੰ ਬਿਲਕੁਲ। ਹਾਂ
ਪਰ ਉਸ ਮਾਮਲੇ ਨੂੰ ਲੈ ਕੇ ਵੱਖ-ਵੱਖ ਧਿਰਾਂ ਨੇ ਜਿਹੜੀਆਂ ਵਿਰੋਧੀ ਧਿਰਾਂ, ਉਹ ਲੱਖ ਮਤਭੇਦ ਹੋਣ ਦੇ ਬਾਵਜੂਦ ਵੀ ਪ੍ਰਤਾਪ ਸਿੰਘ ਬਾਜਵਾ ਦੇ ਹੱਕ 'ਚ ਨਿੱਤਰ ਆਈਆਂ।
ਹੂੰ
ਸਭ ਤੋਂ ਪਹਿਲਾਂ ਅੱਜ ਆਪਾਂ ਇੱਕ ਬੜੇ ਮਜ਼ਾਕੀਆ ਸੁਭਾਅ ਦੇ ਨਾਲ ਮੁੱਖ ਮੰਤਰੀ ਪੰਜਾਬ ਨੇ ਇੱਕ ਰਿਐਕਸ਼ਨ ਦਿੱਤਾ ਇਸ ਮਾਮਲੇ ਤੇ, ਆਪਾਂ ਉਹ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਆ ਜਿਹੜੇ
ਉਹ ਤਾਂ ਕੱਲ ਇੱਕ ਬੰਬ ਗਣਾਈ ਜਾਂਦਾ ਸੀ, ਪੰਜਾਹ ਆਏ ਨੇ, ਬੱਤੀ ਚੱਲ ਪਏ ਨੇ, ਅਠਾਰਾਂ ਚੱਲ ਗਏ। ਮੈਂ ਕਿਹਾ ਦਸ ਕਿੱਥੇ ਨੇ ਫਿਰ? ਹੁਣ ਹੁਣ ਵਕੀਲ ਕਰਦਾ ਫਿਰਦਾ। ਯਾਰ ਕਮਾਲ ਹੈ, ਡਰਾਉਂਦੇ ਫਿਰਦੇ ਹੋ ਤੁਸੀਂ ਲੋਕਾਂ ਨੂੰ ਯਾਰ।
ਬਹੁਤ ਚੱਲੇ ਸਾਡੇ ਕੋਲੇ, ਏ ਕੇ ਸੰਤਾਲੀਆਂ ਚੱਲ ਲੀਆਂ, ਬੰਬ ਫਟ ਲਏ, ਬੜਾ ਬੜੇ ਬੁਰੇ ਦਿਨ ਦੇਖ ਲਏ। ਹੁਣ ਪੰਜਾਬ ਨੂੰ ਬਸ ਲੈਣ ਦਿਓ। ਮੈਂ ਉਹਨਾਂ ਲੀਡਰਾਂ ਨੂੰ ਬੇਨਤੀ ਕਰਦਾ, ਰਾਜਨੀਤੀ ਮੁੱਦਿਆਂ ਦੀ ਕਰੋ, ਆ ਡਰਾਉਣ ਦੀ, ਦਹਿਸ਼ਤ ਦੀ ਇਹੋ ਜਿਹੀਆਂ ਨਾ ਕਰੋ।
ਦੇਖੋ, ਆਪਾਂ ਸੁਣਿਆ ਕਿ ਮੁੱਖ ਮੰਤਰੀ ਪੰਜਾਬ ਨੇ ਅੱਜ ਬੜੇ ਮਜ਼ਾਕੀਆ ਲਹਿਜੇ ਦੇ ਨਾਲ ਜਿਹੜਾ ਇਹ ਜਿਹੜਾ ਪ੍ਰਤਾਪ ਸਿੰਘ ਬਾਜਵਾ ਵਾਲਾ ਮਾਮਲਾ ਉਹਨੂੰ ਉਠਾਇਆ, ਉਹ ਸਾਰੇ ਦਰਸ਼ਕਾਂ ਨੇ ਸੁਣਿਆ। ਹੁਣ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੀ ਮੈਦਾਨ 'ਚ ਕੁੱਦ ਗਈ।
ਹੂੰ
ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ ਦੇ ਹਰਜੀਤ ਸਿੰਘ ਗਰੇਵਾਲ, ਉਹਨਾਂ ਨੇ ਵੀ ਇਸ ਮਾਮਲੇ ਨੂੰ ਲੈ ਕੇ ਜਿਹੜਾ, ਪਰ ਉਹਨਾਂ ਨੇ ਬੜਾ ਇਹ ਲਾ ਲਓ ਵੀ ਕੋਈ ਮਜ਼ਾਕੀਆ ਹਿਸਾਬ ਦੇ ਨਹੀਂ ਲਿਆ ਜੋ ਆਪਣੇ ਹਰਜੀਤ ਸਿੰਘ ਗਰੇਵਾਲ ਹੈ, ਤੇ ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਇਹ ਗੱਲ ਰੱਖੀ ਹੈ।
ਗਰੇਵਾਲ, ਬਿਲਕੁਲ।
ਪਹਿਲਾਂ ਇੱਕ ਵਾਰ ਆਪਾਂ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ ਕਿ ਹਰਜੀਤ ਸਿੰਘ ਗਰੇਵਾਲ ਕੀ ਕਹਿੰਦੇ ਆ।
ਔਰ ਜਿਸ ਤਰ੍ਹਾਂ ਬਾਜਵਾ ਸਾਹਿਬ ਵਾਲਾ ਕਿੱਸਾ ਆਇਆ, ਉਹਨਾਂ ਨੇ ਵੀ ਜਿਸ ਤਰ੍ਹਾਂ ਬੋਲ ਦਿੱਤਾ, ਔਰ ਉਹ ਵੀ ਕੋਈ ਸਰਕਾਰ ਤੇ ਹਮਲਾ ਕਰਦੇ ਹੋਏ ਇੱਕ ਮਿਆਰ ਰੱਖੀਦਾ, ਝੂਠੀ ਗੱਲ ਨਹੀਂ ਕਹਿਣੀ ਹੁੰਦੀ, ਉਹਨਾਂ ਨੇ ਵੀ ਕਹੀ ਆ। ਔਰ ਉਸ ਤੋਂ ਬਾਅਦ ਜੋ ਉਹਨਾਂ ਦੇ ਖਿਲਾਫ ਐਫ ਆਈ ਆਰ ਰਜਿਸਟਰ ਕਰਾਤੀ, ਔਰ ਜਿਸ ਤਰ੍ਹਾਂ ਨਾਲ ਕਿੰਨੇ ਬੰਬ ਨੇ, ਕਿੰਨੀ ਗਿਣਤੀ ਦੱਸੋ, ਲੀਡਰਾਂ ਦੇ ਇਹ ਕੰਮ ਹੁੰਦੇ ਆ, ਗਿਣਤੀ ਕਰਨੀ ਹੁੰਦੀ ਆ, ਤੇ ਇਹ ਕੰਮ ਸਰਕਾਰਾਂ ਦਾ ਹੁੰਦਾ, ਸਰਕਾਰੀ ਅਧਿਕਾਰੀਆਂ ਦਾ ਹੁੰਦਾ। ਔਰ ਜਿਸ ਤਰ੍ਹਾਂ ਇੱਕ ਦੂਜੇ ਨੂੰ ਪਰੇਸ਼ਾਨ ਕਰ ਰਹੇ ਆ, ਇਹ ਬੜੀ ਮੰਦਭਾਗੀ ਗੱਲ ਆ। ਨਾ ਤਾਂ ਬਾਜਵਾ ਸਾਹਿਬ ਨੇ ਮਿਆਰ ਰੱਖਿਆ ਔਰ ਨਾ ਹੀ ਇਹ ਮਿਆਰ ਜਿਹੜਾ ਇਹਨਾਂ ਨੇ ਮਾਨ ਸਾਹਿਬ ਔਰ ਉਹਨਾਂ ਦੀ ਆਮ ਆਦਮੀ ਪਾਰਟੀ ਨੇ ਰੱਖਿਆ। ਤੇ ਮੈਂ ਸਮਝਦਾ ਕਿ ਇਹਨਾਂ ਨੂੰ ਮਰਿਆਦਾਵਾਂ ਦਾ ਧਿਆਨ ਰੱਖਦੇ ਹੋਏ ਔਰ ਇਸ ਮਿਆਰ ਨੂੰ ਬਣਾ ਕੇ ਰੱਖਣਾ ਚਾਹੀਦਾ, ਔਰ ਇਸ ਤਰ੍ਹਾਂ ਇੱਕ ਦੂਜੇ ਨਾਲ ਵਿਵਹਾਰ ਕੁਸ਼ਲ ਹੋਣਾ ਰਾਜਨੀਤੀ 'ਚ ਬਹੁਤ ਜ਼ਰੂਰੀ ਹੁੰਦਾ।
ਤੁਹਾਡੀ ਤਾਂ ਇੰਟੈਲੀਜੈਂਸੀ ਫੇਲ ਹੈ ਹੀ ਹੈ। ਦਿੱਲੀ ਵਾਲੇ ਨੇ ਤੁਹਾਨੂੰ ਕਿਹਾ ਸੀ ਅੜਤਾਲੀ ਦਿਨ ਪਹਿਲਾਂ ਕਿਸੇ ਹਿੰਦੂ ਵਿਅਕਤੀ ਤੇ ਹਮਲਾ ਹੋ ਸਕਦਾ ਹੈ, ਲੀਡਰ ਤੇ, ਤੇ ਹੋਇਆ ਕਾਲੀਆ ਸਾਹਿਬ ਤੇ। ਸੋ ਬਾਜਵਾ ਸਾਹਿਬ ਨੇ ਕਿਹਾ ਮੇਰੇ ਮੁਤਾਬਕ ਹਜੇ ਹੋਰ ਹਮਲੇ ਵੀ ਹੋਣੇ ਬਾਕੀ ਹੈ, ਇਹਨਾਂ ਤੇ ਗੌਰ ਫਰਮਾਏ। ਔਰ ਇੱਕ ਮੀਡੀਅਮ ਮਾਧਿਅਮ ਜਿਹੜਾ ਚੈਨਲ ਦਾ ਚੁਣਿਆ ਗਿਆ, ਉਹਦੇ ਰਾਹੀਂ ਤੁਹਾਨੂੰ ਇਤਲਾਹ ਦੇਣ ਦੀ ਕੋਸ਼ਿਸ਼ ਕੀਤੀ। ਚਾਹੀਦਾ ਤਾਂ ਇਹ ਸੀ ਟੈਲੀਫੋਨ ਕਰਕੇ ਪੁੱਛਦੇ ਕਿ ਬਾਜਵਾ ਸਾਹਿਬ ਦੱਸੋ ਕਿਤੇ ਹੋਰ ਘਟਨਾ ਨਾ ਹੋ ਜੇ, ਲੇਕਿਨ ਤੁਸੀਂ ਡਰਾਉਣ ਦਾ ਕੰਮ ਕੀਤਾ ਬਾਜਵਾ ਸਾਹਿਬ ਨੂੰ ਵੀ ਪਰਚਾ ਦੇ ਦਿਓ, ਆਵਾਜ਼ ਬੰਦ ਕਰ ਦਿਓ ਇਹਨਾਂ ਦੀ, ਇਹ ਅੰਦਰ ਡੱਕ ਲਓ, ਕਿਉਂਕਿ ਕਈ ਚਿਰ ਤੋਂ ਤੁਹਾਡੀ ਤਮੰਨਾ ਸੀ ਇਸ ਗੱਲ ਦੀ ਕਿ ਇਹਨਾਂ ਨੂੰ ਅੰਦਰ ਦੇਈਏ, ਤੇ ਉਹ ਤਮੰਨਾ ਤੁਸੀਂ ਪੂਰੀ ਕਰਨ ਵਾਸਤੇ ਪਰਚਾ ਦਿੱਤਾ। ਇਹ ਗੱਲ ਬਾਜਵਾ ਸਾਹਿਬ ਨਹੀਂ ਕਹਿੰਦੇ, ਇਹ ਗੱਲ ਅਸੀਂ ਵੀ ਕਹਿੰਦੇ ਆ। ਜੋ ਉਹਨਾਂ ਨੇ ਕਿਹਾ ਹੈ ਕਿ ਭਾਈ ਇਸ ਤਰ੍ਹਾਂ ਦੇ ਹਾਲਾਤ ਪੰਜਾਬ 'ਚ ਹੈਗੇ ਆ, ਫਿਰ ਕੱਲ ਨੂੰ ਸਾਡੇ ਤੇ ਵੀ ਪਰਚਾ ਦੇ ਦਿਓਗੇ। ਪਰ ਇਹ ਗੱਲ ਅੱਜ ਮੈਨੂੰ ਮੇਰੇ ਸਾਥੀਆਂ ਨੇ ਟੈਲੀਫੋਨ ਕੀਤਾ, ਬਹੁਤ ਸਾਰਿਆਂ ਨੇ, ਜਿਹੜੇ ਪ੍ਰਧਾਨਾਂ ਨੇ, ਐਮਐਲਏ ਸਾਥੀਆਂ ਨੇ, ਗੁਰਕੀਰਤ ਜੀ ਦਾ ਆਇਆ, ਨਾਗਰਾ ਜੀ ਦਾ ਆਇਆ, ਜੀਰਾ ਜੀ ਦਾ ਆਇਆ, ਹੋਰ ਕਈ ਸਾਥੀਆਂ ਨੇ ਮੈਨੂੰ ਟੈਲੀਫੋਨ ਕੀਤੇ, ਨੌਜਵਾਨ ਸਾਥੀ ਸਾਰੇ ਯੰਗ ਐਮਐਲਏ ਨੇ, ਕਿ ਯਾਰ ਇਹ ਤਾਂ ਬੜੀ ਗਲਤ ਗੱਲ ਹੈ, ਇਹ ਤਾਂ ਆਪਾਂ ਸਾਰੇ ਕਹਿੰਦੇ ਆ, ਫਿਰ ਸਾਰਿਆਂ ਦੇ ਪਰਚਾ ਦੇ ਦਿਓ, ਅਖਬਾਰ ਤੇ ਵੀ ਦੇ ਦਿਓ। ਸੋ ਇਹ ਗੱਲ ਚੰਗੀ ਨਹੀਂ।
ਦੇਖੋ, ਹਰਜੀਤ ਸਿੰਘ ਗਰੇਵਾਲ ਕਹਿੰਦੇ ਐ ਕਿ ਕੋਈ ਵੀ ਵਿਰੋਧੀ ਧਿਰ ਹੋਵੇ, ਸੱਤਾ ਧਿਰ ਹੋਵੇ, ਕੋਈ ਵੀ ਪਾਰਟੀ ਆ ਹੁਣ, ਉਹਨਾਂ ਨੂੰ ਜਿਹੜੀ ਬਿਆਨਬਾਜ਼ੀ ਹੈ ਉਹ ਬਹੁਤ ਕੁਝ ਸੋਚ ਸਮਝ ਕੇ ਦੂਰ ਅੰਦੇਸ਼ੀ ਦੇ ਹਿਸਾਬ ਨਾਲ ਨਿਗਾਹ ਦੇ ਨਾਲ ਜਿਹੜੀ ਉਹ ਦੇਣੀ ਚਾਹੀਦੀ ਹੈ।
ਹੂੰ ਦੇਣੀ ਚਾਹੀਦੀ ਹੈ।
ਉਹ ਕਹਿੰਦੇ ਅੱਜ ਕੱਲ੍ਹ ਜਿਹੜੀਆਂ ਪਾਰਟੀਆਂ ਨੇ, ਪਾਰਟੀਆਂ ਦੇ ਲੀਡਰ ਨੇ, ਉਹ ਬਿਆਨਬਾਜ਼ੀ ਨੂੰ ਲੈ ਕੇ ਆਪਣਾ ਆਪ ਗਵਾ ਜਾਂਦੀਆਂ ਨੇ ਕਈ ਵਾਰ।
ਬਿਲਕੁਲ। ਹੂੰ ਬਿਲਕੁਲ।
ਤੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਵਾਲਾ ਜ਼ਿਕਰ ਕੀਤਾ। ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਦਾ ਜਿਹੜਾ ਬਿਆਨ ਹੈ ਉਹ ਸਹੀ ਨਹੀਂ, ਠੀਕ।
ਹੂੰ ਓਕੇ
ਔਰ ਦੂਜੀ ਗੱਲ ਉਹਨੇ ਇਹ ਵੀ ਕਹਿਤੀ, ਉਹਨਾਂ ਦਾ ਬਿਆਨ ਨਹੀਂ ਸਹੀ, ਪਰ ਜਿਹੜੀ ਉਹਨਾਂ ਤੇ ਕਾਰਵਾਈ ਹੋਈ ਹੈ ਉਹ ਵੀ ਠੀਕ ਨਹੀਂ।
ਓਕੇ।
ਉਹਨਾਂ ਨੇ ਦੋਨੋਂ ਚੀਜ਼ਾਂ ਨੂੰ ਗਲਤ ਠਹਿਰਾਇਆ। ਠੀਕ ਹੈ ਕਿ ਹਰਜੀਤ ਸਿੰਘ ਗਰੇਵਾਲ ਦੀ ਗੱਲ ਹੈ, ਪਰ ਇਸ ਤੇ ਸ਼੍ਰੋਮਣੀ ਅਕਾਲੀ ਦਲ ਨੇ ਵੀ ਕੁਝ ਕਿਹਾ। ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਦਾ ਵੀ ਇੱਕ ਬਿਆਨ ਸੁਣ ਲੈਂਦੇ ਹਾਂ ਕਿ ਉਹ ਵੀ ਪ੍ਰਤਾਪ ਸਿੰਘ ਬਾਜਵਾ ਦੇ ਹੱਕ 'ਚ ਆ ਗਏ ਆ।
ਦੇਖੋ, ਅੱਜ ਪੰਜਾਬ ਸਰਕਾਰ ਨੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਇੱਕ ਐਫ ਆਈ ਆਰ ਦਰਜ ਕੀਤੀ। ਐਫ ਆਈ ਆਰ ਦਰਜ ਕਰਨ ਦਾ ਕਾਰਨ ਹੈ ਕਿ ਪ੍ਰਤਾਪ ਸਿੰਘ ਬਾਜਵਾ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਭਾਈ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ ਨੇ, ਅਠਾਰਾਂ ਚੱਲ ਗਏ, ਬਾਕੀਆਂ ਦਾ ਹਲੇ ਪਤਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਕਾਂਗਰਸ ਦੇ ਨਾਲ ਬਹੁਤ ਵਿਚਾਰਕ ਮਤਭੇਦ ਨੇ, ਪਰ ਲੀਡਰ ਆਫ ਆਪੋਜੀਸ਼ਨ ਇੱਕ ਸੰਵਿਧਾਨਿਕ ਅਹੁਦਾ ਹੈ, ਇੱਕ ਇੰਸਟੀਟਿਊਸ਼ਨ ਹੈ। ਅਗਰ ਇਸ ਚੇਅਰ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਪਰਚੇ ਦਰਜ ਕੀਤੇ ਜਾਣਗੇ ਤਾਂ ਸ਼੍ਰੋਮਣੀ ਅਕਾਲੀ ਦਲ ਇਹਦੀ ਨਿੰਦਾ ਕਰਦਾ ਹੈ। ਸਰਕਾਰ ਦਾ ਐਸੀ ਕਾਰਵਾਈਆਂ ਦੇ ਖਿਲਾਫ ਅਸੀਂ ਵਿਰੋਧ ਕਰਦੇ ਹਾਂ। ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਉਰੇ ਤਾਂ ਚਲੋ ਨਿਊਜ਼ ਆਈਟਮਸ ਦੇ ਵਿੱਚ, ਕਈ ਅਖਬਾਰਾਂ ਦੇ ਵਿੱਚ ਇਹ ਚੀਜ਼ ਪਬਲਿਸ਼ ਹੋਈ ਹੈ ਕਿ ਪੰਜਾਬ ਦੇ ਵਿੱਚ ਇੰਨੇ ਬੰਬ ਆਏ ਨੇ, ਇੰਨੇ ਚੱਲ ਗਏ, ਔਰ ਚੱਲ ਗਏ ਜਿਹੜੇ ਚੱਲੇ ਨੇ ਉਹ ਸਾਰਿਆਂ ਨੂੰ ਪਤਾ। ਸੋਲਾਂ ਦੇ ਕਰੀਬ ਪੰਜਾਬ ਦੇ ਵਿੱਚ ਬਲਾਸਟ ਹੋ ਗਏ, ਕਾਲੀਆ ਸਾਹਿਬ ਦੇ ਘਰੇ ਹੋਇਆ, ਉਹ ਤੋਂ ਪਹਿਲਾਂ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋਏ ਨੇ। ਸੋ ਇਹ ਚੀਜ਼ਾਂ ਦੇ ਉੱਤੇ ਵੀ ਥੋੜਾ ਧਿਆਨ ਦਿਓ ਤੇ ਇਹਦਾ ਆ ਕੇ ਜਵਾਬ ਦਿਓ, ਜਾਂ ਸਿਰਫ ਆਪਣੇ ਮੁਲਾਜ਼ਮਾਂ ਨੂੰ ਜਾਂ ਆਪਣੇ ਚਹੇਤਿਆਂ ਨੂੰ ਤੁਸੀਂ ਸ਼ੈਲਟਰ ਕਰਦੇ ਹੋ ਕਿ ਭਾਈ ਜੇ ਵਿਰੋਧੀ ਧਿਰ ਦਾ ਉਹਦੇ ਤੇ ਕਰੋ ਕਾਰਵਾਈ, ਉਹਦੇ ਤੇ ਕਰੋ ਪਰਚੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਬੁਲਾਰੇ ਨੇ ਅਰਸ਼ਦੀਪ ਕਲੇਰ, ਉਹ ਕਹਿੰਦੇ ਨੇ ਸਾਡੇ ਕਾਂਗਰਸ ਪਾਰਟੀ ਦੇ ਨਾਲ ਲੱਖ ਮਤਭੇਦ ਹੋ ਸਕਦੇ ਆ, ਠੀਕ ਹੈ, ਸਾਰੀਆਂ ਪਾਰਟੀਆਂ ਦੇ ਹੁੰਦੇ ਆ, ਪਰ ਉਹ ਕਹਿੰਦੇ ਨੇ ਕਿ ਆਪਣੀ ਨਾਕਾਮੀ ਲੁਕਾਉਣ ਦੇ ਲਈ ਪਾਰਟੀ ਕੋਲ ਸੱਤਾ ਧਿਰ ਕੋਈ ਵੀ ਹੈ, ਚਾਹੇ ਸੈਂਟਰ ਦੀ ਹੈ ਚਾਹੇ ਰਾਜ ਦੀ ਹੈ, ਉਹਦੇ ਕੋਲ ਬਹੁਤ ਸਾਰੀਆਂ ਏਜੰਸੀਆਂ ਹੁੰਦੀਆਂ, ਖੂਫੀਆ ਏਜੰਸੀਆਂ ਹੁੰਦੀਆਂ ਜਿਹੜੀਆਂ ਇਸ ਚੀਜ਼ ਨੂੰ ਪਤਾ ਲਾ ਦੇਣ ਦੇ ਲਈ।
ਆ ਜੀ, ਆ ਬਿਲਕੁਲ। ਹਾਂ ਹੂੰ ਹੂੰ
ਪਰ ਫਿਰ ਵੀ ਉਹ ਕਹਿੰਦੇ ਜਿਹੜਾ ਪਰਚਾ ਦਿੱਤਾ ਗਿਆ ਤਾਂ ਕੀ ਇਹ ਡਰਾਉਣ ਦੇ ਲਈ ਦਿੱਤਾ ਗਿਆ, ਕੀ ਇਹ ਚੁੱਪ ਕਰਾਉਣ ਦੇ ਲਈ ਦਿੱਤਾ ਗਿਆ?
ਹੂੰ
ਉਹਨਾਂ ਨੇ ਕੁਝ ਹਵਾਲਾ ਵੀ ਦਿੱਤਾ ਵੀ ਉਹ ਪਹਿਲਾਂ ਕਿੰਨੇ ਹਮਲੇ ਹੋਏ ਆ, ਗ੍ਰਨੇਡ ਹਮਲੇ ਹੋਏ ਨੇ, ਪਹਿਲਾਂ ਥਾਣਿਆਂ ਤੇ ਹੋਏ ਆ, ਉਦੋਂ ਕੋਈ ਨਹੀਂ ਬੋਲਿਆ।
ਹੂੰ ਤਾਂ ਬਿਲਕੁਲ
ਫਿਰ ਉਹਨੇ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਤੇ ਹਮਲਾ ਹੋਇਆ, ਠੀਕ ਹੈ। ਮਤਲਬ ਇਹਨਾਂ ਨੇ ਜਿਹੜੇ ਪੰਜਾਬ ਦੇ ਉੱਪਰ ਪਿਛਲੇ ਕੁਝ ਸਮੇਂ ਦੌਰਾਨ ਕਾਫੀ ਵੱਡੀ ਤਾਦਾਦ ਦੇ ਵਿੱਚ ਥਾਣਿਆਂ ਤੇ ਜਾਂ ਲੀਡਰਾਂ ਤੇ, ਚਾਹੇ ਸੁਖਬੀਰ ਸਿੰਘ ਬਾਦਲ ਵੀ ਉਹਦੇ ਵਿੱਚ ਸ਼ਾਮਲ ਹੈ।
ਕਿਰਪਾਲੇ, ਤੁਸੀਂ ਕੀ ਲੱਗਦਾ, ਕਿਉਂਕਿ ਦਰਸ਼ਕ ਵੀ ਕਿਤੇ ਨਾ ਕਿਤੇ ਸੋਚ ਰਹੇ ਹੋਣਗੇ, ਜਿਹੜਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਬਿਆਨ ਦਿੱਤਾ ਗਿਆ ਵੀ ਪੰਜਾਬ ਦੇ ਵਿੱਚ ਇੰਨੇ ਜਿਹੜੇ ਗ੍ਰਨੇਡ ਹਮਲੇ ਹੋਏ ਨੇ ਜਾਂ ਇੰਨੇ ਬੰਬ ਪੰਜਾਬ ਦੇ ਵਿੱਚ ਅਜੇ ਬਾਕੀ ਪਏ ਨੇ, ਕੋਈ ਕਿਸ ਸੰਦਰਭ ਦੇ ਵਿੱਚ ਦਿੱਤਾ ਹੋਊਗਾ? ਕਿਉਂਕਿ ਇੰਨੀ ਵੱਡੀ ਜਿਹੜੀ ਪੋਸਟ ਦੇ ਉੱਪਰ ਬੈਠੇ ਨੇ, ਸੰਵਿਧਾਨਿਕ ਪੋਸਟ ਹੈ, ਕਿ ਤੁਹਾਨੂੰ ਵੱਡੇ ਲੀਡਰ ਨੇ, ਕੋਈ ਇਸ ਤਰ੍ਹਾਂ ਜਿਹੜਾ ਸੋਚੇ ਬਿਨਾਂ ਸਮਝੇ ਤਾਂ ਬਿਆਨ ਦੇ ਨਹੀਂ ਦਿੱਤਾ ਹੋਵੇਗਾ।
ਨਹੀਂ ਦੇਖੋ, ਮੈਂ ਮੈਂ ਤੁਹਾਨੂੰ ਪਹਿਲਾਂ ਹੀ ਉਹ ਜ਼ਿਕਰ ਕਰ ਚੁੱਕਿਆ ਅਮਰਜੀਤ ਵੀ ਜਿਹੜੇ ਸਾਡੇ ਲੀਡਰ ਹੈ ਨਾ, ਉਹ ਕੀ ਕਹਿੰਦੇ ਕਿ ਕਈ ਵਾਰ ਜਿਵੇਂ ਆਪਾਂ ਕਹਿੰਦੇ ਵੀ ਅੱਗਾ ਦੌੜ ਪਿੱਛਾ ਚੌੜ, ਅੱਗੇ ਨਿਕਲਣ ਦੀ ਦੌੜ ਦੇ ਵਿੱਚ ਕਈ ਵਾਰ ਉਹ ਆਪਣੀ ਮਰਿਆਦਾ ਭੁੱਲ ਜਾਂਦੇ ਆ ਕਿ ਸਾਡੀ ਬਿਆਨਬਾਜ਼ੀ ਦੀ ਮਰਿਆਦਾ ਕੀ ਹੋਣੀ ਚਾਹੀਦੀ ਹੈ, ਠੀਕ ਹੈ।
ਹੂੰ ਅੱਛਾ, ਹੂੰ ਹਾਂ, ਇਹ ਵੀ ਤੁਹਾਡੀ ਗੱਲ ਠੀਕ ਹੈ। ਹੂੰ
ਤੇ ਹੁਣ ਹੋ ਸਕਦਾ ਉਹਨਾਂ ਨੇ ਖਬਰ ਦਾ ਹਵਾਲਾ ਦਿੱਤਾ ਹੋਵੇ ਜਾਂ ਉਹ ਉਸ ਖਬਰ ਨੂੰ ਉਸ ਜਿਹੜੀ ਆਪਣੀ ਉਹਦਾ ਬਿਆਨਬਾਜ਼ੀ ਉਹਦਾ ਹਵਾਲਾ ਬਣਾਉਣਾ ਹੀ ਨਾ ਚਾਹੁੰਦੇ ਹੋਣ।
ਹਾਂ, ਇਹ ਵੀ ਗੱਲ, ਹੂੰ
ਕਈ ਵਾਰ ਆਪਾਂ ਦੇਖਦੇ ਕਿ ਵੀ ਇਹ ਉਹ ਜਦੋਂ ਮੰਨ ਲਓ ਵੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਹੈ, ਹੋ ਸਕਦਾ ਕਿ ਉੱਥੇ ਉਹ ਖਬਰ ਦਾ ਜ਼ਿਕਰ ਕਰਨਾ ਭੁੱਲ ਗਏ ਹੋਣ ਜਾਂ ਉਹ ਚਾਹੁੰਦੇ ਨਾ ਹੋਣ ਕਿ ਮੈਂ ਖਬਰ ਦਾ ਜ਼ਿਕਰ ਕਰਾਂ ਜਾਂ ਹਾਈਲਾਈਟ, ਤਾਂ ਜਾਂ ਉਹ ਮੰਨ ਲਓ ਕਈ ਵਾਰ ਕੀ ਹੈ ਕਿ ਆਪਣੇ ਆਪ ਨੂੰ ਆਪਾਂ ਜ਼ਿਆਦਾ ਹਾਈਲਾਈਟ ਦੇ ਕਰ ਲਈ, ਕਈ ਵਾਰ ਆਪਾਂ ਬਿਆਨਬਾਜ਼ੀ ਤੋਂ ਅੱਗੇ ਜਾ ਨਿਕਲਦੇ ਹਾਂ, ਠੀਕ ਹੈ, ਔਰ ਅੱਗੇ ਉਸ ਸਮੇਂ ਜਾ ਨਿਕਲਦੇ ਹਾਂ ਕਿ ਜਿਹੜੇ ਲੋਕਾਂ ਦੀ ਸੁਰੱਖਿਆ ਜਾਂ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਮੁੱਦਾ ਹੋਵੇ।
ਹਾਂ, ਇਹ ਵੀ ਗੱਲ ਠੀਕ ਆ ਕਿ ਉਹਦਾ ਹਾਈਲਾਈਟ ਹੋਣ ਤੋਂ ਬਾਅਦ ਜਿਹੜਾ ਬਿਲਕੁਲ,
ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਜਿਹੜੀਆਂ ਜਿਹੜੀਆਂ ਅੱਗੇ ਨਿਕਲਣ ਲਈ ਜਾਂ ਇਹ ਚੀਜ਼ਾਂ ਨੇ ਜਿਹੜੀਆਂ, ਇਹਨਾਂ ਚੀਜ਼ਾਂ ਦੇ ਆਪਾਂ ਨੂੰ ਮਰਿਆਦਾ ਯਾਦ ਜਿਹੜੀ ਜ਼ਰੂਰ ਆ ਉਹ ਯਾਦ ਰੱਖਣੀ ਚਾਹੀਦੀ ਹੈ। ਕੋਈ ਬਿਆਨਬਾਜ਼ੀ ਹੋਵੇ, ਕੋਈ ਰੈਲੀ ਹੋਵੇ, ਧਰਨਾ ਹੋਵੇ, ਕੁਝ ਹੋਵੇ, ਚਾਹੇ ਸਰਕਾਰਾਂ ਵੀ ਕਿਉਂ ਨਾ ਹੋਣ, ਤਾਂ ਉਹਦੇ ਮਰਿਆਦਾ ਜਿਹੜੀ ਹੈਗੀ ਆ, ਮਰਿਆਦਾ ਫਸਟ ਹੈ, ਠੀਕ ਹੈ।
ਹੂੰ
ਹਰ ਚੀਜ਼ ਲਈ ਮਰਿਆਦਾ ਜਿਹੜੀ ਬੜੀ ਜ਼ਰੂਰੀ ਹੈ।
ਹਾਂ ਬਿਲਕੁਲ ਠੀਕ ਹੈ ਰੁਪਾਲੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅੱਜ ਅਸੀਂ ਖਾਸ ਤੌਰ ਤੇ ਪ੍ਰਤਾਪ ਸਿੰਘ ਬਾਜਵਾ ਵੱਲੋਂ ਜੋ ਬਿਆਨ ਦਿੱਤਾ ਗਿਆ, ਜਿਸ ਦਾ ਮੋੜਵਾ ਜਵਾਬ ਜਿਹੜਾ ਵੱਖ-ਵੱਖ ਪਾਰਟੀਆਂ ਦੇ ਲੀਡਰ ਸਾਹਿਬਾਨ ਵੀ ਦੇ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਦਿੱਤਾ, ਉਹਨਾਂ ਦੇ ਉੱਪਰ ਜਿਹੜਾ ਪਰਚਾ ਵੀ ਦਰਜ ਹੋਇਆ ਕਿ ਆਖਰਕਾਰ ਪੁਲਿਸ ਪ੍ਰਸ਼ਾਸਨ ਆ ਜਾਂ ਫਿਰ ਏਜੰਸੀਆਂ ਨੇ ਉਸ ਦੀ ਜਾਂਚ ਕਰ ਰਹੀਆਂ ਨੇ ਕਿ ਵਾਕਈ ਇਹ ਬਿਆਨ ਸਹੀ ਹੈ ਕਿ ਪੰਜਾਬ ਦੇ ਵਿੱਚ ਇੰਨੇ ਬੰਬ ਅਜੇ ਬਾਕੀ ਨੇ, ਜੇਕਰ ਬਾਕੀ ਨੇ ਉਹ ਕਿੱਥੇ ਨੇ, ਕਿਹੜੀ ਜਗ੍ਹਾ ਤੇ ਨੇ। ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਜੇਕਰ ਇਹਦੀ ਕੋਈ ਜਾਂਚ ਹੁੰਦੀ ਹੈ ਤੇ ਕਿਹੜੀ ਜਗ੍ਹਾ ਤੇ ਪਏ ਨੇ, ਉਹ ਵੀ ਅਸੀਂ ਤੁਹਾਨੂੰ ਮੁੜ ਜਿਹੜਾ ਦੁਬਾਰਾ Bolda Punjab ਦੇ ਵਿੱਚ ਸਾਰੀ ਜਿਹੜੀ ਜਾਣਕਾਰੀ ਆ ਉਹ ਸਾਂਝੀ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਨੂੰ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.